ਗਿਆ।
ਓਕੇ, ਹੁਣ ਦੱਸੋ, ਹੁਣ ਆਵਾਜ਼ ਆ ਰਹੀ ਹੈ? ਹੁਣ ਆਵਾਜ਼ ਆ ਆ ਰਹੀ ਹੈ ਵੀਰੇ? ਓਕੇ, ਠੀਕ ਹੈ। ਅਸਲ 'ਚ ਐਡਮਿਸ਼ਨ ਸਟਾਰਟ ਹੋਈ ਹੈ ਨਾ ਕਾਂਸਟੇਬਲ ਬੈਚ ਦੀ, ਤਾਂ ਬੱਚੇ ਬਹੁਤ ਜ਼ਿਆਦਾ ਆ ਰਹੇ ਨੇ, ਤਾਂ ਮੈਂ ਉੱਥੇ ਐਡਮਿਸ਼ਨਾਂ ਕਰ ਰਹੀ ਸੀਗੀ। ਹੁਣ ਠੀਕ ਆ, ਤੇ ਸੌਰੀ ਟਾਈਮ ਖਰਾਬ ਹੋਇਆ ਹਨਾ। ਤੇ ਹੁਣ ਆਪਾਂ ਕਲਾਸ ਸਟਾਰਟ ਕਰਦੇ ਹਾਂ। ਕਲਾਸਾਂ ਸਟਾਰਟ ਹੋ ਜਾਣਗੀਆਂ ਈਟੀਟੀ ਵਾਲੇ, ਇੱਕ ਵਾਰੀ ਇਹ ਵਾਲੀਆਂ ਪੰਜਾਬੀ ਦੀਆਂ ਕਲਾਸਾਂ ਲਾਈ ਚਲੋ, ਉੱਥੇ ਮੈਂ ਦੁਬਾਰੇ ਦੁਬਾਰੇ ਰਿਪੀਟ ਨਹੀਂ ਕਰਵਾਉਂਗੀ। ਓਕੇ, ਹਾਂਜੀ, ਇਹ ਆਪਣਾ ਡੇਲੀ ਦਾ ਟਾਈਮ ਟੇਬਲ ਆ। ਅੰਕੀ ਸਰ ਦੀ ਕਰੰਟ ਅਫੇਅਰ ਦੀ ਕਲਾਸ ਆਉਂਦੀ ਆ, ਕਿਰਨ ਮੈਮ ਦੀ ਪੰਜਾਬੀ ਦੀ ਕਲਾਸ ਗਿਆਰਾਂ ਤੋਂ ਬਾਰਾਂ ਦੇ ਵਿੱਚ ਆ ਸਕਦੀ ਹੈ ਕਿਸੇ ਵੀ ਟਾਈਮ। Reasoning ਦੀ ਦੀਪ ਸਰ ਦੀ ਕਲਾਸ, ਅੰਕੀ ਸਰ ਦੀ ਜੀਕੇ ਜੀਐਸ ਦੀ ਕਲਾਸ, ਜਿਹੜੇ ਬੱਚਿਆਂ ਦੀ ਥਿਊਰੀ ਹੋਈ ਆ। ਓਕੇ, ਠੀਕ ਹੈ ਬਾਈ। ਮੈਥ ਦੀ ਕਲਾਸ ਦੀਪ ਸਰ ਦੀ ਤੇ English ਦੀ ਕਲਾਸ ਰਾਣਾ ਸਰ ਦੀ। ਕਲਾਸ ਦੇ ਵਿੱਚ ਡੇਲੀ ਹੀ ਆਇਆ ਕਰੋ। ਜੇ ਕੋਈ ਬੱਚਾ ਕਾਂਸਟੇਬਲ ਨੂੰ ਟਾਰਗੇਟ ਕਰਕੇ ਤਿਆਰੀ ਕਰਨਾ ਚਾਹੁੰਦਾ ਤਾਂ ਇਹ ਆਪਣਾ ਬੈਚ ਸਟਾਰਟ ਹੋਇਆ, ਇਹ ਨੰਬਰਾਂ ਤੇ ਕਾਲ ਕਰਕੇ ਹੋਰ ਇਨਕੁਆਇਰੀ ਲੈ ਸਕਦੇ ਹੋ। ਐਡਮਿਸ਼ਨਾਂ ਬਹੁਤ ਹੋ ਗਈਆਂ, ਕੁਝ ਕੁ ਸੀਟਾਂ ਬਾਕੀ ਨੇ। ਇਹ ਟਾਰਗੇਟ ਬੈਚ ਆ।
ਹਾਂਜੀ, ਗਿਆਰਾਂ ਪਚਵੰਜਾ ਤੇ, ਇੰਨੀ ਲੇਟ ਨਹੀਂ ਭਰਾਵਾ। ਟੈਲੀਗ੍ਰਾਮ ਤੇ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ। ਦੋ ਤੋਂ ਛੇ ਆਪਣੀ ਲਾਈਵ ਕਲਾਸ ਹੁੰਦੀ ਆ ਗਰੁੱਪ ਬੀ ਤੇ ਗਰੁੱਪ ਸੀ ਦੇ ਪੇਪਰਾਂ ਲਈ। ਓਕੇ, ਹੁਣ ਆਪਾਂ ਕਲਾਸ ਸਟਾਰਟ ਕਰਦੇ ਹਾਂ। ਨੰਬਰਿੰਗ ਪਾਉਣੀ ਆ। ਕੁਝ ਕੁ ਬੱਚਿਆਂ ਦਾ ਸੀਗਾ, ਮੈਮ ਤੁਸੀਂ ਪੀਵਾਈਕਿਊ ਛੱਡਤੇ, ਨਾਮ ਦੇ ਪੀਵਾਈਕਿਊ ਤੁਸੀਂ ਛੱਡ ਗਏ। ਹਾਂਜੀ, ਉਹ ਮੈਂ ਪਹਿਲਾਂ ਕਰਵਾ ਚੁੱਕੀ ਸੀਗੀ, ਮੈਂ ਤਾਂ ਕਰਕੇ ਉਹ ਕਰਿਆ ਸੀ। ਬਾਕੀ ਜੋ ਵੀ ਮੈਨੂੰ ਲੱਗਿਆ ਕਿ ਰਹਿ ਗਏ, ਉਹ ਮੈਂ ਅੱਜ ਵਾਲੀ ਕਲਾਸ 'ਚ ਐਡ ਕਰੇ ਹੋਏ ਨੇ। ਓਕੇ, ਪੀਵਾਈਕਿਊ ਕੋਈ ਵੀ ਨਹੀਂ ਰਹੂਗਾ। ਕੱਲ ਵਾਲੀ ਕਲਾਸ ਵੀ ਫੁੱਲ ਪੀਵਾਈਕਿਊ ਤੇ ਹੀ ਆਊਗੀ। ਪਹਿਲੇ ਦਾ ਆਨਸਰ ਕਰੋ, ਕਿਹੜੀ ਕਿਸਮ ਪੜਨਾਮ ਦੀ ਨਹੀਂ ਹੈ? ਇਹਨਾਂ ਦੇ ਵਿੱਚੋਂ ਪੜਨਾਮ ਦੀ ਕਿਸਮ ਕਿਹੜੀ ਨਹੀਂ? ਜਿਹੜੇ ਬੱਚੇ ਨਵੀਂ ਤਿਆਰੀ ਕਰਨ ਲੱਗੇ ਨੇ ਤਾਂ ਨਾਮ, ਪੜਨਾਮ ਤੇ ਵਿਸ਼ੇਸ਼ਣ ਦੀਆਂ ਕਿਸਮਾਂ ਯਾਦ ਹੋਣੀਆਂ ਚਾਹੀਦੀਆਂ ਨੇ। ਗਰੁੱਪ ਬੀ ਵਾਲੇ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਵੀ ਯਾਦ ਕਰਕੇ ਜਾਇਓ। ਤਾਂ ਇਹਨਾਂ ਵਿੱਚੋਂ ਕਿਹੜੀ ਪੜਨਾਮ ਦੀ ਕਿਸਮ ਨਹੀਂ ਹੈ? ਨਿੱਜਵਾਚਕ ਪੜਨਾਮ, ਨਿੱਜਕ ਨਿੱਜਵਾਚਕ ਆਪਣੇ ਕੋਲ ਨਾਮ ਵੀ ਸੀ, ਉਹਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀਗਾ? ਨਿਸ਼ਚੈਵਾਚਕ ਪੜਨਾਮ ਆ, ਨਿਸ਼ਚੈਵਾਚਕ ਪੜਨਾਮ ਤਾਂ ਕਿਹੜੀ ਕਿਸਮ ਨਹੀਂ ਹੈ? ਖਾਸ ਨਾਮ ਸਾਡੇ ਕੋਲ ਨਹੀਂ ਹੁੰਦਾ। ਤਾਂ ਨਾਮ ਆਪਣੇ ਕੋਲ ਕਿੰਨੀਆਂ ਕਿਸਮਾਂ ਦਾ? ਨਾਮ ਹੈ ਛੇ ਕਿਸਮ। ਪੜਨਾਮ ਕਿੰਨੀਆਂ ਕਿਸਮਾਂ ਦਾ? ਛੇ ਕਿਸਮਾਂ ਦਾ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖ ਦਿੰਨੇ ਆ? ਪੜਨਾਮ ਆਖ ਦਿੰਨੇ ਆ। ਨਾਮ ਦੇ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖ ਦਿੰਨੇ ਆ? ਪੜਨਾਮ ਆਖ ਦਿੰਨੇ ਆ। ਜਿੱਦਾਂ ਆਪਣੇ ਕੋਲੇ ਜਿਹੜਾ ਨਾਮ ਸੀਗਾ ਉਹ ਕੀ ਸੀ? ਖੁੱਲੀ ਸ਼ਬਦ ਸ਼੍ਰੇਣੀ ਸੀਗੀ, ਉਹਦੇ ਵਿੱਚ ਬਹੁਤ ਜ਼ਿਆਦਾ, ਪੀਡੀਐਫ ਨਾ ਭੁੱਲਿਓ ਤੁਸੀਂ, ਉਹਦੇ ਵਿੱਚ ਬਹੁਤ ਜ਼ਿਆਦਾ ਆਪਣੇ ਨੂੰ ਸ਼ਬਦ ਮਿਲਦੇ ਸੀਗੇ। ਓਕੇ, ਇਹ ਨਾਲ ਨਾਲ ਚੀਜ਼ਾਂ ਐਡ ਕਰ ਲਿਓ। ਨਾਮ ਸ਼ਬਦ ਸ਼੍ਰੇਣੀ ਆਪਣੇ ਕੋਲੇ ਓਪਨ ਜਾਂ ਖੁੱਲੀ ਸ਼ਬਦ ਸ਼੍ਰੇਣੀ ਆ, ਉਹਦੇ ਵਿੱਚ ਨਵੇਂ ਸ਼ਬਦ ਸਭ ਤੋਂ ਪਹਿਲਾਂ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਐਡ ਹੁੰਦੇ ਨੇ? ਪੰਜਾਬੀ ਦੀ ਕਿਹੜੀ ਸ਼ਬਦ ਸ਼੍ਰੇਣੀ ਆ ਜਿਹਦੇ ਵਿੱਚ ਨਵੇਂ ਸ਼ਬਦ ਸਭ ਤੋਂ ਪਹਿਲਾਂ ਐਡ ਹੁੰਦੇ ਨੇ? ਨਾਰਮਲ ਜੀ ਗੱਲ ਆ, ਨਾਮ ਦੇ ਵਿੱਚ। ਤੇ ਪੜਨਾਮ ਆਪਣੇ ਕੋਲੇ ਬੰਦ ਸ਼ਬਦ ਸ਼੍ਰੇਣੀ ਆ, ਇਹਦੇ ਵਿੱਚ ਨਵਾਂ ਸ਼ਬਦ ਐਡ ਨਹੀਂ ਹੋ ਸਕਦਾ। ਬਹੁਤ ਲਿਮਟਿਡ ਸ਼ਬਦ ਆਪਣੇ ਕੋਲੇ ਕਿਹਦੇ ਵਿੱਚ ਮਿਲਦੇ ਨੇ? ਪੜਨਾਮ ਦੇ ਵਿੱਚ ਮਿਲਦੇ ਨੇ। ਹੁਣ ਸ਼ਬਦ ਕਿਹੜਾ ਹੋਊਗਾ? ਸ਼ਬਦ ਕਿਹੜਾ ਹੀ ਹੋਊਗਾ, ਕਿਹੜੇ ਤੋਂ ਕਿਹੜੀ, ਕਿਹੜੀਆਂ ਬਣਾਉਣਾ, ਠੀਕ ਆ। ਮੂਲ ਸ਼ਬਦ ਨੂੰ ਹੀ ਗਿਣਦੇ ਹੁੰਨੇ ਆ, ਉਹਦੇ ਬਾਅਦ ਦੇ ਵਿੱਚ ਲੱਗੇ ਹੋਏ ਭਾਵੰਸ਼, ਉਹਦੇ ਬਾਅਦ ਦੇ ਵਿੱਚ ਲੱਗੇ ਹੋਏ ਪਿਛੇਤਰਾਂ ਨੂੰ ਅਸੀਂ ਮੂਲ ਸ਼ਬਦ ਨਹੀਂ ਗਿਣਦੇ। ਓਕੇ, ਤਾਂ ਨਾਮ ਸਾਡੇ ਕੋਲੇ ਖੁੱਲੀ ਸ਼ਬਦ ਸ਼੍ਰੇਣੀ ਆ, ਪੜਨਾਮ ਸਾਡੇ ਕੋਲੇ ਬੰਦ ਸ਼ਬਦ ਸ਼੍ਰੇਣੀ ਆ। ਨਾਮ ਦੇ ਵਿੱਚ ਸਭ ਤੋਂ ਜਲਦੀ ਸ਼ਬਦ ਐਡ ਹੋ ਜਾਂਦੇ ਨੇ, ਪੜਨਾਮ ਦੇ ਵਿੱਚ ਸ਼ਬਦ ਐਡ ਨਹੀਂ ਹੁੰਦੇ। ਬਹੁਤ ਸੀਮਿਤ ਸ਼ਬਦ ਸਾਨੂੰ ਪੜਨਾਮ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਛੇ ਦੀਆਂ ਛੇ ਕਿਸਮਾਂ ਦੇ ਨਾਮ ਯਾਦ ਹੋਣੇ ਚਾਹੀਦੇ ਨੇ। ਪੁਰਖਵਾਚਕ ਪੜਨਾਮ ਕਿੰਨੇ ਤਰ੍ਹਾਂ ਦਾ ਅੱਗੇ? ਤਿੰਨ ਤਰ੍ਹਾਂ ਦਾ। ਨਿੱਜਵਾਚਕ ਪੜਨਾਮ, ਕਰਤਾ ਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਣ ਵਾਲੇ ਸ਼ਬਦਾਂ ਨੂੰ ਅਸੀਂ ਕਹਿ ਦਿੰਦੇ ਆ ਨਿੱਜਵਾਚਕ ਪੜਨਾਮ। ਸੰਬੰਧਵਾਚਕ ਪੜਨਾਮ, ਦੋ ਵਾਕਾਂ ਨੂੰ ਯੋਜਕ ਵਾਂਗ ਜੋੜਨ ਵਾਲੇ ਸ਼ਬਦਾਂ ਨੂੰ ਜਿਹੜੇ ਪੜਨਾਮ ਹੋਣ ਉਹਨੂੰ ਅਸੀਂ ਕਹਿੰਦੇ ਹਾਂ ਸੰਬੰਧਵਾਚਕ ਪੜਨਾਮ। ਜਦੋਂ ਕਿਸੇ ਪੜਨਾਮ ਸ਼ਬਦ ਰਾਹੀਂ ਕੋਈ ਸਵਾਲ ਪੁੱਛਿਆ ਜਾਵੇ, ਪ੍ਰਸ਼ਨਵਾਚਕ ਪੜਨਾਮ।
ਹਾਂਜੀ, ਉਹ ਵੀ ਕਰਵਾ ਦਾਂਗੇ, English Punjabi ਵਾਲੇ ਵੀ ਕਰਾ ਦਾਂਗੇ। ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚੈਵਾਚਕ ਪੜਨਾਂਵ, ਛੇ ਦੀਆਂ ਛੇ ਕਿਸਮਾਂ ਯਾਦ ਹੋਣੀਆਂ ਚਾਹੀਦੀਆਂ। ਹੇਠ ਲਿਖਿਆਂ ਵਿੱਚੋਂ ਨਿੱਜਵਾਚਕ ਪੜਨਾਂਵ ਚੁਣੋ। ਤਾਂ ਇਹਨਾਂ ਦੇ ਵਿੱਚੋਂ ਨਿੱਜਵਾਚਕ ਪੜਨਾਂਵ ਕਿਹੜਾ, ਉਹਦੀ ਚੋਣ ਕਰੋ। ਸਤਿ ਸ਼੍ਰੀ ਅਕਾਲ ਜੀ। ਹੁਣ ਜਿਹੜੀ ਵੀ ਆਪਾਂ ਛੇ ਦੀਆਂ ਛੇ ਕਿਸਮਾਂ ਪੜ੍ਹੀਆਂ ਦਾ ਉਹਨਾਂ ਦੇ ਵਿੱਚ ਆਉਣ ਵਾਲੇ ਸ਼ਬਦ ਪਤਾ ਹੋਣੇ ਚਾਹੀਦੇ ਨੇ ਮੂਲ ਰੂਪ ਦੇ ਵਿੱਚ। ਜਿਹੜਾ ਤੋਂ ਜਿਹੜੀ ਬਣ ਗਿਆ ਜਾਂ ਜਿਹੜੀਆਂ ਬਣ ਗਿਆ, ਉਹਨੂੰ ਨਹੀਂ ਚੱਕਾਂਗੇ। ਮੂਲ ਰੂਪ ਦੇ ਵਿੱਚ ਕਿੰਨੇ ਸ਼ਬਦ ਪਏ ਨੇ? ਛੇ ਦੀਆਂ ਛੇ ਕਿਸਮਾਂ ਦੇ ਵਿੱਚ ਕਿਹੜੀ ਕਿਸਮਾਂ ਜਿਹਦੇ ਵਿੱਚ ਸਭ ਤੋਂ ਵੱਧ ਸ਼ਬਦ ਪਏ ਨੇ? ਛੇ ਦੀਆਂ ਛੇ ਕਿਸਮਾਂ ਵਿੱਚੋਂ ਕਿਹੜੀ ਕਿਸਮਾਂ ਜਿਹਦਾ ਮਤਲਬ ਆਪਾਂ ਬਚਨ ਚੇਂਜ ਕਰ ਸਕਦੇ ਹਾਂ? ਲਿੰਗ ਦਾ ਸਾਨੂੰ ਕਿਰਿਆ ਤੋਂ ਪਤਾ ਲੱਗੂ ਆਦਾ। ਇਹਦੇ ਚ ਮੈਂ ਪੁਰਖਵਾਚਕ ਪੜਨਾਂਵ ਆ, ਕਿਹੜਾ ਪੁਰਖ ਆ? ਪਹਿਲਾ ਪੁਰਖ। ਉਸ ਪੁਰਖਵਾਚਕ ਪੜਨਾਂਵ ਆ, ਦੱਸੋ ਕਿਹੜਾ ਪੁਰਖ ਆ? ਕੌਣ ਪ੍ਰਸ਼ਨਵਾਚਕ ਪੜਨਾਂਵ ਆ, ਤਾਂ ਆਨਸਰ ਕੀ ਆਉਣਾ ਸੀ? ਆਪ। ਆਪ ਪੁਰਖਵਾਚਕ ਪੜਨਾਂਵ ਵੀ ਆ, ਨਿੱਜਵਾਚਕ ਪੜਨਾਂਵ ਵੀ ਆ। ਜਦੋਂ ਆਪ ਸ਼ਬਦ ਕਰਤਾ ਦੇ ਨਾਲ ਲੱਗ ਕੇ ਆਵੇ, ਮੈਂ ਆਪ ਪੇਪਰ ਦੀ ਤਿਆਰੀ ਕੀਤੀ, ਮੈਂ ਆਪ ਪੇਪਰ ਦੀ ਤਿਆਰੀ ਕਰੀ, ਕਰਤਾ ਦੇ ਨਾਲ ਲੱਗ ਕੇ ਆਵੇ ਤਾਂ ਇਹ ਕੀ ਆ? ਨਿੱਜਵਾਚਕ ਪੜਨਾਂਵ। ਆਪ ਦਾ ਕੀ ਹਾਲ ਆ, ਤਾਂ ਫਿਰ ਇਹ ਆਪ ਦਾ ਕੀ ਹਾਲ ਆ, ਹਾਂਜੀ, ਆਪ ਦਾ ਕੀ ਹਾਲ ਆ, ਤਾਂ ਉਦੋਂ ਇਹ ਕਿਹਦੇ ਵਿੱਚ ਜਾਂਦਾ ਰਹੂਗਾ? ਪੁਰਖਵਾਚਕ ਦੇ ਵਿੱਚ। ਤੇ ਕਿਹੜਾ ਪੁਰਖ? ਦੂਜਾ ਪੁਰਖ। ਮੈਂ ਦੁਬਾਰਾ ਰਿਪੀਟ ਕਰਦੀ ਆ, ਆਪ ਸ਼ਬਦ ਸਾਨੂੰ ਪੁਰਖਵਾਚਕ ਪੜਨਾਂਵ ਦੇ ਵਿੱਚ ਵੀ ਮਿਲ ਜਾਂਦਾ, ਪੁਰਖਵਾਚਕ ਪੜਨਾਂਵ 'ਚ ਵੀ ਮਿਲਦਾ, ਆਪ ਸ਼ਬਦ ਸਾਨੂੰ ਨਿੱਜਵਾਚਕ ਪੜਨਾਂਵ ਦੇ ਵਿੱਚ ਵੀ ਮਿਲਦਾ। ਇਹ ਪੁੱਛਿਆ ਹੋਇਆ ਪੀਟੀ ਪਲੱਸ ਬੀ ਨੇ। ਜਦੋਂ ਕੱਲਾ ਆਪ ਸ਼ਬਦ ਆ ਗਿਆ, ਆਪ ਦਾ ਕੀ ਹਾਲ ਆ, ਆਪ ਦਾ ਕੀ ਹਾਲ ਆ, ਤਾਂ ਪੁਰਖਵਾਚਕ ਦੇ ਵਿੱਚ ਸੈਕੰਡ ਪੁਰਖ। ਮੈਂ ਆਪ ਪੇਪਰ ਦੀ ਤਿਆਰੀ ਕਰੀ, ਕਰਤਾ ਦੇ ਨਾਲ ਆ ਕੇ। ਤੁਸੀਂ ਆਪ ਪਟਿਆਲੇ ਗਏ, ਕਰਤਾ ਦੇ ਨਾਲ ਆ ਕੇ। ਉਹ ਆਪ ਚੰਡੀਗੜ੍ਹ ਗਿਆ, ਕਰਤਾ ਦੇ ਨਾਲ ਆ ਕੇ, ਤਾਂ ਫਿਰ ਇਹ ਕਿਹਦੇ ਵਿੱਚ ਜਾਂਦਾ ਰਹੂਗਾ? ਨਿੱਜਵਾਚਕ ਪੜਨਾਂਵ ਦੇ ਵਿੱਚ ਜਾਂਦਾ ਰਹੂਗਾ। ਤਾਂ ਆਨਸਰ ਇਹਦਾ ਕੀ ਆਉਣਾ ਸੀਗਾ? ਈਡੀ। ਉਹ, ਉਸ, ਇਹ, ਇਸ ਦਾ, ਇਸ ਦੀ ਪੁਰਖਵਾਚਕ ਪੜਨਾਂਵ ਦੀ ਕਿਹੜੀ ਕਿਸਮ ਹੈ? ਤਾਂ ਨਾਰਮਲ ਪੁੱਛ ਲੈਣ, ਪੜਨਾਂਵ ਕਿੰਨੇ ਤਰ੍ਹਾਂ ਦਾ? ਛੇ ਕਿਸਮ ਦਾ। ਉਹਦੇ ਵਿੱਚ ਪੁਰਖਵਾਚਕ ਪੜਨਾਂਵ, ਪੁਰਖਵਾਚਕ ਪੜਨਾਂਵ ਅੱਗੇ ਕਿੰਨੇ ਕਿਸਮ ਦਾ? ਤਿੰਨ ਕਿਸਮ ਦਾ। ਤਾਂ ਇਹਨਾਂ ਦੇ ਵਿੱਚੋਂ ਇਹ ਜਿਹੜੇ ਸ਼ਬਦ ਨੇ, ਵਾਕ ਦੇ ਵਿੱਚ ਆਉਣ ਵਾਲਾ ਹਰ ਸ਼ਬਦ ਕਿਸੇ ਨਾ ਕਿਸੇ ਸ਼ਬਦ ਸ਼੍ਰੇਣੀ ਦਾ ਹਿੱਸਾ ਹੁੰਦਾ। ਤਾਂ ਉਹ ਕਹਿੰਦੇ ਇਹ ਪੜਨਾਂਵ ਨੇ, ਪੜਨਾਂਵ ਦੇ ਵਿੱਚ ਇਹ ਪੁਰਖਵਾਚਕ ਪੜਨਾਂਵ ਨੇ, ਪੁਰਖਵਾਚਕ ਪੜਨਾਂਵ ਦੇ ਵਿੱਚ ਵੀ ਇਹ ਕਿਹੜਾ ਪੁਰਖ ਨੇ? ਸੀ ਡੀ, ਡੀ ਵਾਲੇ ਭਾਈ ਡਿਲੀਟ ਕਰਤਾ, ਸੀ, ਓਕੇ। ਉਹ ਕਿਸੇ ਬਾਰੇ ਗੱਲ ਕਰੀ, ਜੋ ਗੱਲ ਕਰ ਰਿਹਾ ਹੁੰਦਾ ਪਹਿਲਾ ਪੁਰਖ, ਜਿਹਦੇ ਨਾਲ ਗੱਲ ਹੋ ਰਹੀ ਆ ਦੂਜਾ ਪੁਰਖ, ਜਿਹਦੇ ਬਾਰੇ ਗੱਲ ਹੋ ਰਹੀ ਆ ਤੀਜਾ ਪੁਰਖ। ਕਿਸੇ ਬਾਰੇ ਗੱਲ ਹੋ ਰਹੀ ਆ, ਕਿਸੇ ਬਾਰੇ ਗੱਲ ਹੋ ਰਹੀ ਆ।
ਤਾਂ ਉਹਨੂੰ ਅਸੀਂ ਕੀ ਕਹਿੰਦੇ ਆ? ਅਨਿਆ ਪੁਰਖ ਜਾਂ ਕੀ ਆਖਾਂਗੇ? ਤੀਜਾ ਪੁਰਖ। ਮੈਂ, ਅਸੀਂ, ਮੈਂ, ਅਸੀਂ, ਮੈਨੂੰ, ਤਾਂ ਉੱਤਮ ਪੁਰਖ ਆ, ਪਹਿਲਾ ਪੁਰਖ ਆ। ਤੁਸੀਂ, ਤੂੰ, ਤੁਹਾਨੂੰ, ਕੀ ਹਾਲ ਆ? ਤੁਸੀਂ ਵੇਟ ਕਰੀ ਕਲਾਸ ਦੀ? ਓਕੇ। ਜਿਹਦੇ ਨਾਲ ਗੱਲ ਹੋ ਰਹੀ ਹੁੰਦੀ ਆ ਮੱਧਮ ਪੁਰਖ, ਦੂਜਾ ਪੁਰਖ। ਜਿਹਦੇ ਬਾਰੇ ਗੱਲ ਹੋ ਰਹੀ ਹੁੰਦੀ ਆ, ਜਿਸ ਬਾਰੇ ਗੱਲ ਹੋ ਰਹੀ ਹੁੰਦੀ ਆ, ਉਹ ਸਕੂਲ ਜਾਂਦਾ ਹੈ, ਉਹ ਬਹੁਤ ਤਿਆਰੀ ਕਰਦਾ ਹੈ। ਓਕੇ, ਤਾਂ ਇਹ ਹੁੰਦਾ ਆਪਣਾ ਤੀਜਾ ਪੁਰਖ। ਮੈਂ, ਸਾਨੂੰ, ਅਸੀਂ, ਸਾਡਾ ਪੁਰਖਵਾਚਕ ਪੜਨਾਂਵ ਦੀ ਕਿਹੜੀ ਕਿਸਮ ਹੈ? ਪੀ ਵਾਈ ਕਿਊ ਨੇ ਇਹ। ਅੱਜ ਵਾਲੇ ਪੇਪਰ ਦੇ ਵਿੱਚ ਮੈਂ ਕੋਈ ਨਹੀਂ ਬਣਾ ਕੇ ਲੈ ਕੇ ਆਂਦਾ, ਕੱਲ ਵਾਲੇ ਵਿੱਚ ਵੀ ਪੀ ਵਾਈ ਕਿਊ ਖਤਮ ਹੋ ਜਾਣਗੇ, ਉਹ ਤੋਂ ਬਾਅਦ ਆਪਾਂ ਕਰਾਂਗੇ ਹਾਈ ਲੈਵਲ ਦੇ ਪੜਨਾਂਵ। ਦੋ ਕਲਾਸਾਂ ਪੜਨਾਂਵ ਤੇ ਹੋਰ ਆ ਜਾਣਗੀਆਂ। ਹਾਂ, ਹੈਪੀ ਕਹਿਦਾ ਰਹੇ ਨੇ, ਮੈਂ ਹੁਣ ਸਾਰ ਹੀ ਪੁੱਛਿਆ ਸੀਗਾ ਕਿਉਂਕਿ ਰਾਤ ਬਹੁਤ ਮੈਸੇਜ ਆਏ। ਅ ਸ਼ਾਇਦ ਨਵੰਬਰ ਦੀ ਕੋਈ ਡੇਟ ਆ ਨਾ, ਬਾਈ ਤੇਈ ਨਵੰਬਰ ਦੇ ਆਸ-ਪਾਸ ਆਈ ਜੋ ਵੀ ਪੇਪਰ ਆ ਪੀ ਟੀ ਪਲੱਸ ਵੀ ਦਾ। ਸਾਡਾ ਤਾਂ ਕੋਈ ਲੈਣ ਦੇਣ ਨਹੀਂ ਹੁੰਦਾ ਇਹ ਪੇਪਰਾਂ ਨਾਲ। ਤਾਂ ਸਾਡਾ ਆ ਜਾਂਦੇ ਨੇ ਜਿਹੜੇ ਬੱਚੇ ਪੀ ਐਚ ਡੀ ਦੀ ਤਿਆਰੀ ਕਰਦੇ ਨੇ, ਤਾਂ ਉਹ ਤੋਂ ਪਹਿਲਾਂ ਪਹਿਲਾਂ ਪੰਜਾਬੀ YouTube ਤੇ ਖਤਮ ਹੋਣੀ ਚਾਹੀਦੀ ਹੈ। ਹਾਂਜੀ, ਮੈਂ ਟਾਰਗੇਟ ਰੱਖਿਆ ਉਸ ਤਰੀਕ ਨੂੰ ਮੰਨ ਕੇ ਕਿ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਜਿੰਨਾ ਵੀ ਹੋ ਸਕਦਾ ਹਾਈ ਲੈਵਲ ਕਰਵਾ ਦਾਂਗੇ, ਕਿਉਂਕਿ ਪੇਪਰ ਪਹਿਲਾਂ ਵੀ ਹੋਇਆ ਦਾ। ਹਾਂਜੀ, ਮੈਂ, ਸਾਨੂੰ, ਅਸੀਂ, ਸਾਡਾ ਕਿਹੜੇ ਪੁਰਖ ਨੇ? ਪਹਿਲੇ ਪੁਰਖ ਨੇ। ਤੂੰ, ਤੁਸੀਂ, ਤੁਹਾਨੂੰ, ਤੁਹਾਡਾ, ਸਾਡੇ ਸੋਡਾ ਕਹਿੰਦੇ ਨੇ। ਪੁਰਖਵਾਚਕ ਦੀ ਕਿਹੜੀ ਕਿਸਮ ਹੈ? ਤਾਂ ਇਹਨਾਂ ਦੇ ਵਿੱਚੋਂ ਜਿਹੜੇ ਇਹ ਸ਼ਬਦ ਆਏ ਹੋਏ ਨੇ, ਇਹ ਵਾਲੇ ਸ਼ਬਦ ਪੜਨਾਮ ਨੇ। ਪੜਨਾਮ ਦੇ ਵਿੱਚ ਪੁਰਖਵਾਚਕ ਪੜਨਾਮ ਨੇ। ਪੁਰਖਵਾਚਕ ਪੜਨਾਮ ਦੇ ਵਿੱਚ ਪੁਰਖਵਾਚਕ ਪੜਨਾਮ ਦੇ ਵਿੱਚ ਕਿਹੜੀ ਕਿਸਮ ਆ? ਪਹਿਲਾ ਪੁਰਖ, ਦੂਜਾ ਪੁਰਖ ਜਾਂ ਤੀਜਾ ਪੁਰਖ? ਅਖਾਣ, ਮੁਹਾਵਰੇ, ਓਕੇ, ਹੋ ਜਾਣਗੇ ਛੇਤੀ। ਅਸਲ ਦੇ ਵਿੱਚ ਨਾ ਪ੍ਰੋਬਲਮ ਕੀ ਆ, ਜਦੋਂ ਮੈਂ ਕੁਝ ਵੱਡਾ ਸੋਚਦੀ ਹੁੰਨੀ ਆ ਤਾਂ ਵੈਸੇ ਤਾਂ ਮੈਂ ਨੇਹਾ ਨੇ ਕਿਹਾ ਸੀ ਕਿ ਮੈਮ ਕਦੇ ਸ਼ੇਅਰ ਨਹੀਂ ਕਰਨਾ ਚਾਹੀਦਾ, ਚੀਜ਼ ਪੂਰੀ ਨਹੀਂ ਹੁੰਦੀ, ਉਹ ਸੱਚ ਗੱਲ ਆ। ਜਾਂ ਨਾ ਜਿਵੇਂ ਕੋਈ ਫੈਮਿਲੀ ਪ੍ਰੋਬਲਮ ਆ ਜਾਂਦੀ ਆ, ਜਿਵੇਂ ਹੁਣ ਸੋਚਿਆ ਸੀਗਾ ਕਿ YouTube ਤੇ ਵਧੀਆ ਲੈ ਕੇ ਚੱਲਾਂਗੇ, ਤਾਂ ਮੈਡਮ ਦੀ ਮਦਰ ਉਹ ਦੁਬਾਰੇ ਫਿਰ ਬਿਮਾਰ ਹੋ ਗਏ, ਮੈਡਮ ਜਾਂਦੇ ਰਹੇ, ਤਾਂ ਫਿਰ ਉਹ ਕੰਮ ਵੀ ਦੇਖਣਾ ਪੈਂਦਾ। ਜਾਂ ਰਹਿੰਦਾ ਖੁੰਦਾ ਇੱਕ ਪਰਮਾਨੈਂਟ ਬਿਮਾਰੀ ਮਾਈਗ੍ਰੇਨ ਉੱਠ ਖੜਦਾ, ਤਾਂ ਅੱਜ ਕੱਲ੍ਹ ਤਾਂ ਮੈਡਮ ਨਹੀਂ ਹੈਗੇ ਤਾਂ ਕਰਕੇ ਉਲਝੇ ਹੋਏ ਆ, ਤੇ ਕੱਲ੍ਹ ਨੂੰ ਮੈਡਮ ਆ ਜਾਣਗੇ ਤਾਂ ਮੈਂ ਸਾਰਾ ਕੁਝ YouTube ਤੇ ਹਾਈ ਲੈਵਲ ਮੈਂ ਕਰਵਾ ਜੂੰਗੀ। ਬਾਈ ਜਾਂ ਤੇਈ ਕਹਿ ਰਹੇ ਨੇ। ਓਕੇ, ਤੂੰ, ਤੁਸੀਂ ਜਿਨ੍ਹਾਂ ਨਾਲ ਗੱਲ ਹੋ ਰਹੀ ਹੁੰਦੀ ਆ, ਜੋ ਗੱਲ ਨੂੰ ਸੁਣ ਰਹੇ ਹੁੰਦੇ ਨੇ, ਤਾਂ ਉਹਨਾਂ ਨੂੰ ਅਸੀਂ ਦੂਜਾ ਪੁਰਖ ਵੀ ਕਹਿ ਦਿੰਦੇ ਆ, ਮੱਧਮ ਪੁਰਖ ਵੀ ਕਹਿ ਦਿੰਦੇ ਆ। ਮੇਨ ਜਿਵੇਂ ਆਪਾਂ ਨਾਮ ਦੀਆਂ ਪੰਜੇ ਦੀਆਂ ਪੰਜੇ ਕਿਸਮਾਂ ਦੇ ਯਾਦ ਰੱਖੇ ਸੀਗੇ ਨਾ, ਵਸਤੂਵਾਚਕ ਨੂੰ ਪਦਾਰਥਵਾਚਕ ਵੀ ਕਹਿ ਦਿੰਦੇ ਨੇ, ਸਮੂਹਵਾਚਕ ਨੂੰ ਇਕੱਠਵਾਚਕ ਵੀ ਕਹਿ ਦਿੰਦੇ ਆ। ਉਦਾਂ ਹੀ ਪਹਿਲੇ ਪੁਰਖ ਨੂੰ ਉੱਤਮ ਪੁਰਖ ਕਹਿੰਦੇ ਆ। ਪੰਜਾਬ ਪੁਲਿਸ ਵਾਲੇ ਯਾਦ ਰੱਖਣ, ਇਹ ਪੁੱਛਦੇ ਨੇ ਤੁਹਾਨੂੰ। ਮੱਧਮ ਪੁਰਖ ਨੂੰ ਦੂਜਾ ਪੁਰਖ ਵੀ ਕਹਿੰਦੇ ਨੇ।
ਹਾਂਜੀ ਸਰੋਜ, ਇਹਦਾ ਮੇਰੇ ਮਤਲਬ ਮੇਰੀ ਤਾਂ ਐਮਫਿਲ ਹੀ ਇਹ ਤੇ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ। ਕਰਵਾ ਦਾਂਗੇ ਉਹ ਤੋਂ ਬਸ ਥੋੜਾ ਜਿਹਾ ਟਾਈਮ ਫਿਰ ਹੀ ਹੋ ਜੇਦਾ, ਉਹਦੀ ਕਰਵਾ ਦਾਂਗੇ। ਉਹ ਪੜਨਾਮ ਜੋ ਕਰਤਾ, ਹੁਣ ਇਹਨਾਂ ਨੇ ਕਰਤਾ ਆਖਿਆ, ਕਰਤਾ ਦੀ ਥਾਂ ਤੇ ਨਾਮ ਵੀ ਆ ਸਕਦਾ, ਪੜਨਾਮ ਵੀ ਆ ਸਕਦਾ। ਬੱਚੇ ਇਹਦੇ ਵਿੱਚ ਹੀ ਡਾਊਟ ਲੈ ਜਾਂਦੇ ਨੇ, ਕੱਲ ਵਾਲੀ ਕਲਾਸ ਦੇ ਵਿੱਚ ਕਵਰ ਹੋ ਜਾਊਗਾ। ਉਹ ਪੜਨਾਮ ਜੋ ਕਰਤਾ ਨਾਲ ਆ ਕੇ ਉਸ ਦੀ ਨਿੱਜਤਾ ਦੱਸਣ ਦਾ ਕੰਮ ਕਰਨ, ਉਹਨਾਂ ਨੂੰ ਅਸੀਂ ਕੀ ਆਖਦੇ ਆ? ਉਹਨਾਂ ਨੂੰ ਅਸੀਂ ਪੁਰਖਵਾਚਕ ਪੜਨਾਮ ਆਖਦੇ ਆ, ਨਿੱਜਵਾਚਕ ਪੜਨਾਮ, ਸੰਬੰਧਵਾਚਕ ਪੜਨਾਮ ਆਖਦੇ ਆ ਜਾਂ ਪ੍ਰਸ਼ਨਵਾਚਕ ਪੜਨਾਮ ਆਖਦੇ ਆ। ਉਹਨਾਂ ਨੂੰ ਅਸੀਂ ਕੀ ਆਖਦੇ ਆ? ਕਰਵਾ ਦਾਂਗੇ, ਪੱਕਾ ਕਰਵਾ ਦਾਂਗੇ ਸਾਰਾ ਕੁਝ। ਮੇਰੇ ਤਾਂ ਮਨਪਸੰਦ ਦਾ ਕੰਮ ਆ ਇਹ ਟੀਚ ਕਰਨਾ, ਤਾਂ ਡਾਟਾ ਵੀ ਤਿਆਰ ਆ, ਬਸ ਥੋੜਾ ਜਿਹਾ ਫ੍ਰੀ ਹੋਣੇ ਚਾਹੀਦੇ ਆ। ਹਾਂਜੀ ਸੰਦੀਪ ਕੌਰ, ਤਾਂ ਉਹਨਾਂ ਨੂੰ ਅਸੀਂ ਕੀ ਆਖਾਂਗੇ? ਉਹਨਾਂ ਨੂੰ ਆਖਾਂਗੇ ਆਪਾਂ ਨਿੱਜਵਾਚਕ ਪੜਨਾਮ ਆਖਾਂਗੇ। ਕਰਤਾ ਦੇ ਨਾਲ, ਕਰਤਾ ਸ਼ਬਦ ਆਇਆ ਸੀਗਾ, ਕਰਤਾ ਦੇ ਨਾਲ ਆ ਕੇ ਨਿੱਜਤਾ ਦੱਸਦੇ ਨੇ, ਤਾਂ ਉਹਨਾਂ ਨੂੰ ਨਿੱਜਵਾਚਕ ਪੜਨਾਮ ਆਖਦੇ ਆ। ਕਿਹੜੇ ਕਿਹੜੇ ਸ਼ਬਦ ਇਹਦੇ ਵਿੱਚ ਆਉਣਗੇ, ਇਹ ਚੀਜ਼ ਦਾ ਖਿਆਲ ਰੱਖਿਓ। ਪੀਵਾਈ ਕਿਊ ਕਾਂਸਟੇਬਲ ਦਾ ਅੰਮ੍ਰਿਤਸਰ, ਜਲੰਧਰ ਅੰਮ੍ਰਿਤਸਰ ਸ਼ਬਦ ਇਦਾਂ ਹੀ ਪਾਇਆ ਸੀ ਉਹਨਾਂ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਨਹੀਂ ਪਾਇਆ, ਜਦ ਕਿ ਇਦਾਂ ਪਾਉਣਾ ਚਾਹੀਦਾ ਸੀ। ਸ਼ਬਦ ਕਿਹੜੀ ਕਿਸਮ ਹੈ? ਸ਼ਬਦ ਦੀ ਕਿਹੜੀ ਕਿਸਮ ਆ? ਇਹ ਆਪਣੇ ਕੋਲੇ ਯੋਜਕ ਨੇ, ਕਿਰਿਆ, ਪੜਨਾਮ ਨੇ ਜਾਂ ਇਹ ਆਪਣੇ ਕੋਲੇ ਖਾਸ ਨਾਮ ਆ? ਟੀਸੀਐਸ ਲੈਂਦੀ ਆ, ਥੋੜਾ ਬਹੁਤਾ ਗਲਤ ਦਾ ਕਰਦੀ ਆ। ਹਾਂਜੀ ਹੈਪੀ, ਯੋਜਕ ਦੀਆਂ ਕਿੰਨੀਆਂ ਕਿਸਮਾਂ ਨੇ ਦੱਸੋ? ਕਿਰਿਆ ਕਿੰਨੇ ਕਿਸਮ ਦੀ ਆ ਤੇ ਕਿਰਿਆ ਦੀ ਵੰਡ ਕਿੰਨੇ ਕਿਸਮ ਨਾਲ ਕੀਤੀ ਹੋਈ ਆ? ਪੜਨਾਮ ਛੇ, ਇਹ ਹੁਣ ਅੱਜ ਆਪਾਂ ਕਰ ਹੀ ਰਹੇ ਆ। ਤਾਂ ਜਲੰਧਰ, ਜਿਹੜੇ ਬੱਚੇ ਹੁਣ ਸੀਨੀਅਰ ਦੇ ਰਹੇ ਨੇ, ਨਾਲ ਦੀ ਨਾਲ ਹੀ ਆਨਸਰ ਕਰੋ। ਜਲੰਧਰ ਦੇ ਵਿੱਚ ਟੋਟਲ ਕਿੰਨੀਆਂ ਤਹਿਸੀਲਾਂ ਨੇ? ਜਲੰਧਰ ਕਿਹੜੇ ਕਿਹੜੇ ਜ਼ਿਲ੍ਹਿਆਂ ਨਾਲ, ਕਿਹੜੇ ਕਿਹੜੇ ਜ਼ਿਲ੍ਹਿਆਂ ਨਾਲ ਆਪਣੀ ਜਿਹੜੀ ਸੀਮਾ ਉਹ ਲੱਗਦੀ ਆ, ਕਿਹੜੇ ਕਿਹੜੇ ਜ਼ਿਲ੍ਹਿਆਂ ਨਾਲ ਉਹਦੀ ਸੀਮਾ ਜਿਹੜੀ ਟੱਚ ਹੁੰਦੀ ਆ? ਅੰਮ੍ਰਿਤਸਰ ਦੀਆਂ ਤਹਿਸੀਲਾਂ, ਨਿਊ ਵਾਲੀ ਤਹਿਸੀਲ ਬਹੁਤ ਵਾਰ ਪੁੱਛੀ ਹੋਈ ਹੈ ਪੀਟੀ ਪਲੱਸ ਵਿੱਚ ਵੀ ਤੇ ਪੰਜਾਬ ਪੁਲਿਸ 'ਚ ਵੀ। ਤਿਆਰੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਜੋ ਟੀਚਰ ਨੇ ਕਰਵਾਤਾ ਓਨਾ ਹੀ ਕਰਨਾ। ਤਿਆਰੀ ਦਾ ਮਤਲਬ ਓਕੇ ਜਲੰਧਰ ਨਾਮ ਆਇਆ, ਕਿਹਦੇ ਵਿੱਚ ਆ ਰਿਹਾ? ਮਾਲਵੇ ਚ, ਮਾਝੇ ਚ, ਦੁਆਬੇ ਚ, ਪੁਆਧ ਚ। ਕਾਂਸਟੇਬਲ ਵਾਲੇ ਯਾਦ ਰੱਖਣਗੇ। ਕਿੰਨੀਆਂ ਤਹਿਸੀਲਾਂ ਨੇ ਯਾਦ ਰੱਖੋ, ਕਿਹੜੇ ਤੋਂ ਬਾਅਦ ਕਿਹੜੀ ਤਹਿਸੀਲ ਆਈ ਯਾਦ ਰੱਖੋ। ਅੰਮ੍ਰਿਤਸਰ ਦੀਆਂ ਤਹਿਸੀਲਾਂ ਪੀਟੀ ਪਲੱਸ ਬੀ ਦੇ ਵਿੱਚ ਬਹੁਤ ਵਾਰ ਪੁੱਛੀਆਂ ਹੋਈਆਂ ਨੇ। ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਨੂੰ ਟੱਚ ਕਰਦੇ ਨੇ, ਕਿਹੜਾ ਜ਼ਿਲ੍ਹਾ ਕਿਹੜੇ ਜ਼ਿਲ੍ਹੇ ਤੋਂ ਬਾਅਦ ਬਣਿਆ, ਕਿਉਂਕਿ ਇਹ ਚੀਜ਼ ਦਾ ਹੁਣ ਕਰੰਟ ਚ ਦਾ ਕਹਿੰਦੇ ਨੇ ਅਨੰਦਪੁਰ ਸਾਹਿਬ ਅਗਲਾ ਆਪਣਾ ਜ਼ਿਲ੍ਹਾ ਬਣ ਰਿਹਾ ਚੌਵੀਵੇਂ ਨੰਬਰ ਦਾ। ਤਾਂ ਜਦੋਂ ਇਹ ਚੀਜ਼ ਕਰੰਟ ਚ ਆ ਗਈ, ਉਹਨਾਂ ਨੇ ਅਨੰਦਪੁਰ ਸਾਹਿਬ ਨਹੀਂ ਪੁੱਛਣਾ, ਮਲੇਰਕੋਟਲਾ ਵੀ ਨਹੀਂ ਪੁੱਛਣਾ, ਉਹ ਤੋਂ ਪਹਿਲਾਂ ਵਾਲੇ ਚਾਰ ਜ਼ਿਲ੍ਹੇ ਦੇ ਦੇਣਗੇ, ਕਹਿਣਗੇ ਇਹਨਾਂ ਨੂੰ ਲਗਾਤਾਰ ਲਾਓ। ਇਹ ਵਾਲੀ ਚੀਜ਼ ਯਾਦ ਰੱਖਣੀ ਆ। ਹਾਂਜੀ, ਮਾਝੇ ਦੇ ਵਿੱਚ ਇਹ ਪੈਂਦਾ। ਤਾਂ ਇਹ ਕੀ ਨੇ ਆਪਣੇ ਕੋਲੇ? ਖਾਸ ਨਾਮ ਨੇ। ਕਰਮਜੀਤ, ਮਾਂ ਦੇ ਹੱਥਾਂ ਦੀ ਬਣਾਈ ਰੋਟੀ ਨੂੰ, ਪੀਵਾਈ ਕਿਊ ਆ ਪੀਟੀ ਪਲੱਸ ਬੀ ਦੇ, ਰੋਟੀ ਨੂੰ ਬੜੇ ਹੀ ਪਿਆਰ ਨਾਲ ਖਾ ਰਿਹਾ ਹੈ, ਵਾਕ ਵਿੱਚ ਕਿਹੜਾ ਆਮ ਨਾਮ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਰੋਟੀ, ਹੱਥ, ਪਿਆਰ, ਮਾਂ। ਹਾਂਜੀ ਰਾਣੀ, ਨਾਲ ਦੀ ਨਾਲ ਮੈਨੂੰ ਤਹਿਸੀਲ ਦੱਸੋ ਕਿਹੜੀ, ਕਿੰਨੀਆਂ ਤਹਿਸੀਲਾਂ ਨੇ ਅੰਮ੍ਰਿਤਸਰ ਦੇ ਵਿੱਚ। ਅਸਲ ਤਿਆਰੀ ਇਹ ਆ।
ਪੇਪਰ ਨਵੰਬਰ 'ਚ ਹੋਵੇ, ਦਸੰਬਰ 'ਚ ਹੋਵੇ, ਪੇਪਰ ਹੋਣਾ ਹੀ ਹੋਣਾ ਇਸ ਸਾਲ, ਕੋਈ ਨਾ ਕੋਈ ਪੇਪਰ ਦਾ ਹੀ ਸਰਕਾਰ ਲੈ ਕੇ ਹੀ ਜਾਊਗੀ। ਓਕੇ, ਬਸ ਤਿਆਰੀ ਰੱਖਿਓ, ਇਹ ਨਾ ਹੋਵੇ ਜਿਵੇਂ ਅੱਜ ਹੁਣ ਇੱਕ ਬੱਚੇ ਦੀ ਮੈਂ ਐਡਮਿਸ਼ਨ ਕਰਦੀ ਪਈ ਸੀ, ਉਹ ਕਹਿੰਦਾ ਮੈਮ ਮੇਰਾ ਦੋ ਨੰਬਰ ਤੇ ਪੇਪਰ ਰਹਿ ਗਿਆ, ਤਾਂ ਬੜਾ ਇਦਾਂ ਲੱਗਿਆ ਕਿ ਦੋ ਨੰਬਰ ਤੇ ਪੇਪਰ ਰਹਿ ਜਾਣਾ, ਉਹ ਵੀ ਉਹ ਪੇਪਰ ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ, ਤਿਆਰੀ ਵੀ ਬੱਚਾ ਤਿੰਨ ਸਾਲ ਤੋਂ ਕਰ ਰਿਹਾ, ਕਿੰਨਾ ਦੁੱਖ ਆ। ਹੁਣ ਉਹਨੂੰ ਉਹ ਦੋ ਨੰਬਰ ਵਾਸਤੇ ਇੱਕ ਸਾਲ ਵੇਟ ਕਰਨੀ ਪਊਗੀ, ਤਾਨੇ ਮਿਹਣੇ ਕਿੰਨਾ ਕੁ ਸੁਣਨਾ ਪਊਗਾ, ਕਿੰਨੇ ਡਰ 'ਚ ਰਹਿਣਾ ਪਊਗਾ ਮਾਂ। ਓਕੇ, ਤਾਂ ਕਰਮਜੀਤ ਉਹਨਾਂ ਨੇ ਕੀ ਪੁੱਛਿਆ? ਇਹਨਾਂ ਦੇ ਵਿੱਚੋਂ ਆਮ ਨਾਮ ਨਹੀਂ ਹੈ, ਆਮ ਨਾਮ ਨਹੀਂ, ਜੇ ਆਮ ਨਹੀਂ ਤਾਂ ਬਾਕੀ ਚਾਰਾਂ ਦੇ ਵਿੱਚ ਕੋਈ ਨਾ ਕੋਈ ਕਿਸਮ ਆਈ ਹੋਊਗੀ। ਤਾਂ ਮਾਂ ਪਤਾ ਨਹੀਂ ਕਿਹੜੀ, ਮਤਲਬ ਮਾਂ ਤਾਂ ਆਮ ਨਾਮ ਆ, ਹੱਥ ਸੱਜਾ ਖੱਬਾ ਨਹੀਂ ਲਿਖਿਆ ਆਮ ਨਾਮ ਆ, ਰੋਟੀ ਆਮ ਨਾਮ ਆ, ਤਾਂ ਇਹਦੇ ਵਿੱਚ ਕੀ ਆ ਗਿਆ? ਪਿਆਰ। ਪਿਆਰ ਕੀ ਆ? ਭਾਵਵਾਚਕ ਨਾਮ ਆ। ਪੀਟੀ ਪਲੱਸ ਵੀ ਦਾ ਥੋੜਾ ਜਿਹਾ ਦਿਮਾਗ ਲਾ ਕੇ ਪਤਾ ਕਰੋ। ਤਹਿਸੀਲ ਨਹੀਂ ਪਤਾ, ਇਹੀ ਮੈਨੂੰ ਪਤਾ ਸੀਗਾ ਕਿ ਨਹੀਂ ਪਤਾ ਹੋਣੀ, ਕਿਉਂਕਿ ਜੋ ਦੱਸਣਾ ਉਹੀ ਕਰਨਾ। ਇਹਦਾ ਟ੍ਰਿਕ ਨਾਲ ਕਰਾਂਗੇ। ਜਿੰਨੇ ਹੁਣ ਆਪਣੇ ਕੀ ਸੀਐਮ ਕਿੰਨੇ ਨੰਬਰ ਦਾ ਚੱਲ ਰਿਹਾ, ਰਾਜਪਾਲ ਕਿੰਨੇ ਨੰਬਰ ਦਾ ਚੱਲ ਰਿਹਾ, ਇਹਨਾਂ ਨੂੰ ਟ੍ਰਿਕ ਨਾਲ ਕਿੱਦਾਂ ਯਾਦ ਕਰਦੇ ਹੋ? ਮੈਂ ਪਹਿਲਾਂ ਇੱਕ ਵਾਰੀ YouTube ਤੇ ਕਰਵਾਇਆ, ਜਿਵੇਂ ਗਿਆਨੀ ਜੈਲ ਸਿੰਘ ਜਾਂ ਬਾਕੀ ਵੀ ਜਿਹੜੇ ਸੀਐਮ ਆ ਟ੍ਰਿਕ ਨਾਲ ਕਰਵਾਏ ਹੋਏ ਨੇ, ਬਾਰਾਂ ਨੰਬਰ ਤੇ ਕਿਹੜਾ ਸੀਐਮ ਆ, ਨੌ ਤੇ ਕਿਹੜਾ, ਅੱਠ ਤੇ ਕਿਹੜਾ, ਸੱਤ ਤੇ ਕਿਹੜਾ। ਉਹ ਵੀਡੀਓ ਕਾਫੀ ਪੁਰਾਣੀ ਹੋ ਗਈ YouTube ਤੇ, ਤੇ ਆਪਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਟ੍ਰਿਕ ਨਾਲ ਇਹ ਚੀਜ਼ਾਂ ਨੂੰ ਯਾਦ ਰੱਖਾਂਗੇ, ਕਿਹੜੇ ਜ਼ਿਲ੍ਹੇ ਦੀਆਂ ਕਿਹੜੀਆਂ ਕਿਹੜੀਆਂ ਤਹਿਸੀਲਾਂ ਨੇ। ਹਾਂਜੀ, ਸੁੱਖੀ ਨੇ ਕਰਤਾ। ਮੁੰਡਿਆਂ ਨੂੰ ਖੇਡਣਾ ਚਾਹੀਦਾ ਹੈ ਬਾਗ ਵਿੱਚ ਨਾਮ ਦੀ ਨਾਮ ਚੁਣੋ, ਇਹਨਾਂ ਦੇ ਵਿੱਚੋਂ ਨਾਮ ਚਾਹੀਦਾ ਹੈ, ਕਿਰਿਆ, ਕਿਰਿਆ ਸੰਬੰਧਕ, ਤਾਂ ਨਾਮ ਕਿਹੜਾ ਇਹਦੇ ਵਿੱਚ ਮੁੰਡਿਆਂ ਨੂੰ ਕਿਹੜਾ ਨਾਮ ਬਹੁਵਚਨ ਆਇਆ ਹੋਇਆ। ਓਕੇ, ਅਗਲਾ ਸਵਾਲ ਪੀਟੀ ਪਲੱਸ ਵੀ ਦਾ ਪਹਿਲਾਂ ਵੀ ਕਰਵਾਇਆ ਹੋਇਆ। ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ ਤੇ ਹੋਰ ਪਤਾ ਨਹੀਂ ਕਿੰਨਾ ਕੁਛ ਬੰਦੇ ਦੀ ਮਿੱਟੀ ਵਿੱਚ ਰਲੇ ਰਲੇ ਹੋਏ ਨੇ। ਇਸ ਵਾਕ ਵਿੱਚ ਕਿੰਨੇ ਭਾਵਵਾਚਕ ਸ਼੍ਰੇਣੀ ਦੇ ਨਾਮ ਆਏ ਹਨ? ਤਾਂ ਇਹਨਾਂ ਵਿੱਚੋਂ ਕਿੰਨੇ ਭਾਵਵਾਚਕ ਸ਼੍ਰੇਣੀ ਦੇ ਨਾਮ ਆਏ ਹਨ? ਹਾਂਜੀ, ਕਿੰਨੇ ਆਏ ਨੇ? ਨਾਲ ਦੀ ਨਾਲ ਮੈਨੂੰ ਦੱਸ ਦਿਓ ਇਹਦੇ ਵਿੱਚੋਂ ਵਸਤੂਵਾਚਕ ਜਾਂ ਪਦਾਰਥਵਾਚਕ ਕਿੰਨੇ ਆਏ ਨੇ, ਟੋਟਲ ਨਾਮ ਕਿੰਨੇ ਆਏ ਨੇ, ਆਮ ਨਾਮ ਕਿੰਨੇ ਆਏ ਨੇ, ਵਸਤੂਵਾਚਕ ਨਾਮ ਕਿੰਨੇ ਆਏ ਨੇ ਤੇ ਭਾਵਵਾਚਕ ਨਾਮ ਕਿੰਨੇ ਆਏ ਆ। ਹਾਂ ਸੰਦੀਪ, ਮੈਂ ਲਾ ਦੂੰਗੀ, ਕਲਾਸ ਲਾ ਦੂੰਗੀ। ਹਾਂਜੀ, ਬੀ ਛੇ ਬੀ ਛੇ ਬੀ ਛੇ ਬੀ, ਓਕੇ। ਤਾਂ ਇਹਦੇ ਵਿੱਚ ਉਹਨਾਂ ਨੇ ਕੀ ਪੁੱਛਿਆ ਸੀਗਾ? ਭਾਵਵਾਚਕ ਨਾਮ ਪੁੱਛੇ ਸੀ, ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ, ਹੋਰ ਪਤਾ ਨਹੀਂ ਕਿੰਨਾ ਕੁਝ। ਤਾਂ ਕਿੰਨਾ ਇਹ ਪੁੱਤ? ਛੇ ਨੇ। ਜੇ ਉਹ ਪੁੱਛ ਲੈਂਦੇ ਇਸ ਜਿਹੜਾ ਹੀ ਵਾਕ ਆ ਇਹਦੇ ਵਿੱਚ ਵਸਤੂਵਾਚਕ, ਵਸਤੂਵਾਚਕ ਮਿੱਟੀ ਇੱਕ ਆਇਆ ਹੋਇਆ, ਆਮ ਨਾਮ ਦੱਸੋ ਮੈਨੂੰ, ਆਮ ਨਾਮ ਕਿੰਨੇ ਆਏ ਹੋਏ ਨੇ? ਮਿੱਟੀ ਵਸਤੂਵਾਚਕ, ਵੈਰੀ ਗੁੱਡ।
ਹਾਂਜੀ ਰਮਨਦੀਪ, ਬਾਕੀ ਬੱਚਿਆਂ ਦਾ ਵੀ ਸਹੀ ਆ। ਤਾਂ ਬਾਕੀ ਵੀ ਦੇਖਿਆ ਕਰੋ, ਬਾਕੀ ਵੀ ਦੇਖਿਆ ਕਰੋ ਇਹਦੇ ਵਿੱਚ। ਜੇ ਤੂੰ, ਇਹ ਵੀ ਪੀਟੀ ਪਲੱਸ ਪੀ ਦਾ, ਜੇ ਤੂੰ ਇਸ ਗੱਲ ਬਾਰੇ ਮੈਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਜ਼ਰੂਰ ਤੇਰੀ ਮਦਦ ਕਰਦਾ। ਵਾਕ ਵਿੱਚ ਕਿੰਨੇ ਪੁਰਖਵਾਚਕ ਕਿੰਨੇ ਪੁਰਖਵਾਚਕ ਪੜਨਾਮ ਹਨ? ਤਾਂ ਇਹ ਜਿਹੜਾ ਕੰਪਲੀਟ ਵਾਕ ਆ, ਇਹਦੇ ਵਿੱਚ ਪੁਰਖਵਾਚਕ ਪੜਨਾਮ ਕਿੰਨੇ ਹਨ? ਵਸਤੂਵਾਚਕ ਇੱਕ, ਆਮ ਇੱਕ। ਹਾਂਜੀ, ਜੇ ਤੂੰ ਇਸ ਗੱਲ ਬਾਰੇ ਮੈਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਜ਼ਰੂਰ ਤੇਰੀ ਮਦਦ ਕਰਦਾ। ਤਾਂ ਇਹਦੇ ਵਿੱਚ ਪੁਰਖਵਾਚਕ ਪੜਨਾਮ ਕਿੰਨੇ ਆਏ ਹੋਏ ਨੇ? ਗਿਆਰ੍ਹਵੇਂ ਦਾ ਸੀ। ਕੁਝ ਕੁ ਚੀਜ਼ਾਂ ਰਹਿੰਦੀਆਂ ਨੇ ਹਜੇ ਜਿਨ੍ਹਾਂ ਨੂੰ ਆਪਾਂ ਸ਼ਬਦ ਸ਼੍ਰੇਣੀਆਂ 'ਚ ਨਹੀਂ ਮੰਨਦੇ, ਜਿਵੇਂ ਨਹੀਂ ਸ਼ਬਦ ਆ ਸੁੱਖੀ, ਇਹ ਮੈਂ ਕੱਲ ਵਾਲੀ ਕਲਾਸ 'ਚ ਤੁਹਾਨੂੰ ਦੱਸ ਦੂੰਗੀ। ਨਹੀਂ ਸ਼ਬਦ ਮੈਂ ਕਿਤੇ ਵੀ ਤੁਹਾਨੂੰ ਨਹੀਂ ਪੜਾਇਆ ਹੋਇਆ ਤੇ ਤੁਸੀਂ ਪੁੱਛਿਆ ਵੀ ਹੋਇਆ ਨਹੀਂਗਾ, ਤਾਂ ਇਹ ਮੈਂ ਤੁਹਾਨੂੰ ਕੱਲ ਨੂੰ ਦੱਸੂੰਗੀ। ਜਿੱਦਾਂ ਮੈਂ ਕਹਿੰਦੀ ਕਿ ਸ਼ਬਦ ਸ਼੍ਰੇਣੀਆਂ ਦੇ ਵਿੱਚ ਵੀ ਵਾਧਾ ਹੋ ਸਕਦਾ, ਕੁਝ ਕੁ ਸ਼ਬਦ ਇਦਾਂ ਦੇ ਨੇ ਜੋ ਅਸੀਂ ਬੋਲਦੇ ਨੇ ਬਟ ਉਹ ਕਿਸੇ ਸ਼ਬਦ ਸ਼੍ਰੇਣੀ 'ਚ ਨਹੀਂ ਆਉਂਦੇ, ਇਹ ਤੇ ਆਪਾਂ ਕੱਲ ਨੂੰ ਗੱਲ ਕਰਾਂਗੇ। ਤਾਂ ਇਹਦੇ ਵਿੱਚ ਤੂੰ ਦੱਸੋ ਪੁਰਖਵਾਚਕ ਕਿਹੜਾ? ਪੁਰਖਵਾਚਕ ਇਸ ਗੱਲ ਬਾਰੇ ਮੈਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਜ਼ਰੂਰ ਤਾਂ ਮੈਂ ਜ਼ਰੂਰ ਤੇਰੀ ਮਦਦ ਕਰਦਾ। ਹੁਣ ਮੈਨੂੰ ਇਹ ਦੱਸੋ, ਇਹਦੇ ਵਿੱਚ ਇਸ ਸ਼ਬਦ ਕਿਉਂ ਨਹੀਂ ਗਿਆ? ਇਹ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਜਾਊਗਾ? ਇਸ ਨੇ ਗਲਤੀ ਕੀਤੀ ਆ, ਇਸ ਨੇ ਗਲਤੀ ਕੀਤੀ ਆ, ਇਸ ਨੇ ਤਿਆਰੀ ਕੀਤੀ ਆ, ਕਿਸੇ ਨਾਮ ਦੀ ਥਾਂ ਤੇ ਅਸੀਂ ਵਰਤ ਸਕਦੇ ਸੀਗੇ। ਹੁਣ ਇਹਦੇ ਵਿੱਚ ਜਿਹੜਾ ਇਸ ਸ਼ਬਦ ਆਇਆ, ਉਹਨੂੰ ਅਸੀਂ ਪੁਰਖਵਾਚਕ ਦੇ ਵਿੱਚ ਕਿਉਂ ਨਹੀਂ ਰੱਖ ਰਹੇ? ਉਹਨੂੰ ਅਸੀਂ ਪੁਰਖਵਾਚਕ ਦੇ ਵਿੱਚ ਕਿਉਂ ਨਹੀਂ ਰੱਖ ਰਹੇ? ਹਾਂਜੀ, ਮੱਧਮ ਪੁਰਖ। ਇਹ ਚੀਜ਼ ਦਾ ਵੀ ਖਿਆਲ ਰੱਖੋ ਕਿ ਉਹਨੂੰ ਅਸੀਂ ਕਿਉਂ ਨਹੀਂ ਰੱਖ ਰਹੇ। ਵੈਸੇ ਤਾਂ ਜਿਹੜਾ ਇਸ ਸ਼ਬਦ ਆ, ਇਹ ਕੀ ਆਪਣੇ ਕੋਲੇ ਪੜਨਾਮ ਦੇ ਵਿੱਚ ਆਉਂਦਾ। ਪੜਨਾਮ ਦੇ ਵਿੱਚ ਵੀ ਕਿਹੜਾ ਪੜਨਾਮ ਦੇ ਵਿੱਚ ਆਉਂਦਾ? ਤੀਜਾ, ਤੀਜੇ ਪੁਰਖਵਾਚਕ ਪੜਨਾਮ ਦੇ ਵਿੱਚ ਆਉਂਦਾ, ਪੁਰਖਵਾਚਕ ਤੇ ਤੀਜੇ ਪੁਰਖ ਦੇ ਵਿੱਚ ਆਉਂਦਾ। ਬਟ ਹੁਣ ਅਸੀਂ ਕਿਉਂ ਨਹੀਂ ਗਿਣਿਆ ਇਹਨੂੰ? ਪੇਪਰ ਦੇ ਵਿੱਚ ਗਿਣ ਕੇ ਆਏ ਸੀ ਬੱਚੇ, ਹੁਣ ਕਿਉਂ ਨਹੀਂ ਇਹਨੂੰ ਆਪਾਂ ਗਿਣਿਆ? ਹਾਂਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਸਤੂਵਾਚਕ ਨਾਮ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜਾ ਵਸਤੂਵਾਚਕ ਨਾਮ ਨਹੀਂ ਹੈ? ਸਿਉਣਾ, ਚਾਂਦੀ, ਕੱਪੜਾ, ਸਵਾ। ਜੇ ਉਹ ਵਸਤੂਵਾਚਕ ਨਹੀਂ ਹੈਗਾ ਤਾਂ ਉਹ ਫਿਰ ਕਿਹੜੀ ਕਿਸਮ ਦਾ ਨਾਮ ਹੈ?
ਹਾਂਜੀ, ਵਿਸ਼ੇਸ਼ਣ ਹੋਊਗਾ। ਅਸਲ ਦੇ ਵਿੱਚ ਨਾਮ ਦੀ ਸਮਝ ਹੀ ਤੁਹਾਨੂੰ ਉਸ ਟਾਈਮ ਆਊਗੀ, ਨਾਮ ਤੇ ਪੜਨਾਮ ਦੀ, ਜਦੋਂ ਤੁਸੀਂ ਵਿਸ਼ੇਸ਼ਣ ਕਰ ਲਓਗੇ ਪੂਰਾ ਡੀਪਲੀ। ਇਹ ਤਿੰਨੇ ਸ਼ਬਦ ਸ਼੍ਰੇਣੀਆਂ ਇੱਕ ਦੂਜੇ ਨਾਲ ਬਹੁਤ ਲਿੰਕ ਨੇ। ਫਿਰ ਨਾਮ ਨੂੰ ਜਾ ਕੇ ਬੱਚੇ ਕਨਫਿਊਜ਼ ਕਰਨਗੇ ਕਿਰਿਆ ਵਿਸ਼ੇਸ਼ਣ ਨਾਲ, ਇੱਕ ਦੂਜੇ ਨਾਲ ਲਿੰਕ ਹੁੰਦੀਆਂ ਨੇ। ਕੋਈ ਸ਼ਬਦ ਨਾਮ ਕਿਉਂ ਨਹੀਂ ਰਿਹਾ, ਸੰਬੰਧਕ ਤੋਂ ਬਾਅਦ ਆ ਰਿਹਾ, ਤਾਂ ਇਸ ਤਰੀਕੇ ਨਾਲ ਵੀ ਆਪਾਂ ਅੱਗੇ ਕਰਾਂਗੇ। ਹਾਂਜੀ, ਤਾਂ ਇਹ ਕੀ ਹੈ? ਹਾਂਜੀ, ਇਕੱਠਵਾਚਕ। ਤਾਂ ਇਹ ਕੀ ਇਕੱਠਵਾਚਕ? ਸਿਉਣਾ ਇੱਕ ਇੱਕ ਤੋਲਾ, ਦੋ ਤੋਲਾ, ਚਾਂਦੀ ਦੋ ਚਾਰ ਤੋਲੇ, ਕੱਪੜਾ ਇੱਕ ਮੀਟਰ, ਦੋ ਮੀਟਰ। ਤਾਂ ਇਹਨਾਂ ਨੂੰ ਕਿਸੇ ਨਾ ਕਿਸੇ ਇਕਾਈ ਦੀ ਲੋੜ ਪੈਂਦੀ ਆ, ਤਾਂ ਕਰਕੇ ਇਹ ਕੀ ਨੇ? ਵਸਤੂਵਾਚਕ ਨੇ। ਸਭਾ, ਇਹ ਕੀ ਆ? ਇਕੱਠਵਾਚਕ। ਇੱਕ ਬੰਦੇ ਨੂੰ ਅਸੀਂ ਸਭਾ ਨਹੀਂ ਕਹਿ ਸਕਦੇ, ਦੋ ਜਾਂ ਦੋ ਬੰਦਿਆਂ ਦੇ ਜਿਹੜਾ ਸਮੂਹ ਹੁੰਦਾ ਇਕੱਠਵਾਚਕ। ਪੰਜਾਬ ਪੁਲਿਸ ਵਾਲੇ ਦੋਵੇਂ ਨਾਮ ਹੀ ਯਾਦ ਰੱਖਣ, ਇਕੱਠਵਾਚਕ ਵੀ ਤੇ ਸਮੂਹਵਾਚਕ ਵੀ। ਓਕੇ, ਬਣਤਰ ਦੇ ਕਲਾਸ ਦੀ ਸਟਾਰਟਿੰਗ ਦੇ ਵਿੱਚ ਮੈਂ ਸ਼ਬਦ ਸ਼੍ਰੇਣੀਆਂ ਸਿੱਧੀਆਂ ਸਟਾਰਟ ਕਰੀਆਂ, ਤਾਂ ਹੁਣ ਮੈਂ ਇਹ ਚੀਜ਼ਾਂ ਪੁੱਛਿਆ ਕਰੂੰ। ਮੈਂ ਬਹੁਤ ਡਿਟੇਲ 'ਚ ਕਰਵਾਈਆਂ ਹੋਈਆਂ, ਮੈਂ ਤਾਂ ਸਿੱਧੀਆਂ ਸਟਾਰਟ ਕੀਤੀਆਂ ਸੀਗੀਆਂ ਵੀ ਬਣਤਰ ਦੇ ਆਧਾਰ ਉੱਪਰ ਉੱਤੇ ਸ਼ਬਦਾਂ ਦੀਆਂ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਬਣਤਰ ਦੇ ਪੱਖ ਤੋਂ ਅਸੀਂ ਸ਼ਬਦ ਨੂੰ ਕਿੰਨੀਆਂ ਕਿਸਮਾਂ ਦੇ ਵਿੱਚ ਵੰਡਦੇ ਹਾਂ ਬਣਤਰ ਦੇ ਪੱਖ ਤੋਂ, ਤੇ ਨਾਲ ਦੀ ਨਾਲ ਹੀ ਦੱਸ ਦਿਓ ਉਹ ਕਿਸਮਾਂ ਦੇ ਨਾਮ ਦੱਸ ਦਿਓ ਮੈਨੂੰ, ਕਿਹੜੀ ਕਿਹੜੀ ਕਿਸਮਾਂ ਬਣਤਰ ਦੇ ਪੱਖ ਤੋਂ। ਤਿੰਨ। ਇਹ YouTube ਤੇ ਜਿਹੜੀ ਪਹਿਲੀ ਕਲਾਸ ਆ ਨਾ, ਉਹਦੇ ਵਿੱਚ ਹੀ ਕਰਵਾਇਆ ਹੋਇਆ, ਪਹਿਲੀ ਕਲਾਸ ਦੇ ਵਿੱਚ ਹੀ ਰੂਪ ਦੇ ਪੱਖ ਤੋਂ ਸ਼ਬਦ, ਬਣਤਰ ਦੇ ਪੱਖ ਤੋਂ ਸ਼ਬਦ, ਵਿਆਕਰਨ ਪੱਖ ਤੋਂ ਸ਼ਬਦ, ਉਤਪੱਤੀ ਦੇ ਪੱਖ ਤੋਂ ਸ਼ਬਦ, ਇਹ ਵਾਲੀਆਂ ਕਿਸਮਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸ਼ਬਦ ਸ਼੍ਰੇਣੀਆਂ ਫੇਰ ਹੀ ਸਮਝ ਆਉਣਗੀਆਂ। ਜਿਵੇਂ ਉਹਨਾਂ ਨੇ ਪਿਛਲੇ ਪੇਪਰ 'ਚ ਪੁੱਛਿਆ ਸੀਗਾ ਨਾ, ਉਹਨਾਂ ਨੇ ਪੁੱਛਿਆ ਸੀਗਾ ਪ੍ਰਸ਼ਨਵਾਚਕ ਪੜਨਾਂਵ ਦੇ ਵਿੱਚ ਕਿੰਨੇ ਸ਼ਬਦ ਆ ਸਕਦੇ ਨੇ, ਪ੍ਰਸ਼ਨਵਾਚਕ ਪੜਨਾਂਵ ਦੇ ਵਿੱਚ ਕਿੰਨੇ ਸ਼ਬਦ ਆ ਸਕਦੇ ਨੇ। ਤੁਸੀਂ ਹਮੇਸ਼ਾ ਮੂਲ ਸ਼ਬਦ ਨੂੰ ਹੀ ਗਿਣਨਾ, ਮੂਲ ਸ਼ਬਦ ਨਾਲ। ਪਹਿਲਾਂ ਤਾਂ ਜਿੱਦਾਂ ਤੁਹਾਨੂੰ ਯਾਦ ਆ ਨਾ, ਊੜਾ ਆੜਾ ਈੜੀ ਸੱਸਾ, ਇਸ ਤਰੀਕੇ ਨਾਲ ਵਰਣਮਾਲਾ ਯਾਦ ਕੀਤੀ ਹੋਈ ਆ, ਉਸ ਤਰੀਕੇ ਨਾਲ ਜਿਹੜੀਆਂ ਸਾਡੇ ਕੋਲੇ ਦਸ ਲਗ ਨੇ, ਓਕੇ, ਲਗ ਜਿਨ੍ਹਾਂ ਨੂੰ ਆਪਾਂ ਲਗਾ ਮਾਤਰਾ ਕਹਿ ਦਿੰਦੇ ਆ, ਇਹ ਵੀ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ। ਸਟਾਰਟਿੰਗ ਦੇ ਵਿੱਚ ਮੁਕਤਾ, ਕੰਨਾ, ਸਿਆਰੀ, ਵਿਆਰੀ। ਤਾਂ ਜਦੋਂ ਮੂਲ ਸ਼ਬਦ ਆ, ਕੋਈ ਵੀ ਸ਼ਬਦ ਮੂਲ ਆ, ਤਾਂ ਉਹਦੇ ਵਿੱਚ ਦੇਖਣਾ ਕਿ ਹੁਣ ਇਹਦੇ ਨਾਲ ਕਿਹੜੀ ਲਗ ਲੱਗੀ ਹੋਈ ਆ, ਜੇ ਇਹ ਤੋਂ ਪਹਿਲਾਂ ਕਿਹੜੀ ਆ ਸਕਦੀ ਸੀ। ਓਕੇ, ਮੂਲ ਸ਼ਬਦ ਨੂੰ ਹੀ ਇੱਕ ਗਿਣ ਸਕਦੇ ਆ, ਉਹਦੇ ਨਾਲ ਆਏ ਹੋਏ ਪਿਛੇਤਰ ਨੂੰ ਅਸੀਂ ਨਹੀਂ ਗਿਣ ਸਕਦੇ। ਰੂਪ ਦੇ ਪੱਖ ਤੋਂ ਦੋ ਕਿਸਮਾਂ, ਵਿਕਾਰੀ ਤੇ ਆਵਿਕਾਰੀ, ਮੂਲ ਤੇ ਰਚਿਤ ਸ਼ਬਦ। ਹਾਂਜੀ, ਬਣਤਰ ਦੇ ਪੱਖ ਤੋਂ ਕੋਈ ਸ਼ਬਦ ਬਣਤਰ ਦੇ ਪੱਖ ਤੋਂ ਅਸੀਂ ਪੰਜਾਬੀ ਸ਼ਬਦਾਂ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਦੋ ਸ਼ਬਦਾਂ 'ਚ। ਕਿਹੜੇ ਹੋਣਗੇ? ਜਾਂ ਤਾਂ ਮੂਲ ਹੋਣਗੇ ਜਾਂ ਰਚਿਤ ਸ਼ਬਦ ਹੋਣਗੇ। ਮੂਲ ਸ਼ਬਦ ਜਿਵੇਂ ਕੁੜੀ ਆ, ਕੁੜੀ ਸ਼ਬਦ ਨੂੰ ਜੇ ਅੱਗੇ ਆਪਾਂ ਤੋੜਿਆ ਤਾਂ ਇਹਦਾ ਕੋਈ ਵੀ ਮੀਨਿੰਗ ਨਹੀਂ ਰਹਿੰਦਾ, ਕੋਈ ਵੀ ਇਹਦਾ ਮੀਨਿੰਗ ਨਹੀਂ ਰਹਿੰਦਾ। ਰਚਿਤ ਸ਼ਬਦ ਨੂੰ ਅੱਗੇ ਆਪਾਂ ਫੇਰ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਨੇ ਆ। ਤਾਂ ਬਣਤਰ ਦੇ ਪੱਖ ਤੋਂ ਸ਼ਬਦ ਦੋ ਨੇ, ਮੂਲ ਸ਼ਬਦ ਤੇ ਰਚਿਤ ਸ਼ਬਦ। ਰਚਿਤ ਸ਼ਬਦ ਅੱਗੇ ਦੋ ਕਿਸਮਾਂ ਦੇ ਆ ਜਾਂਦੇ ਨੇ, ਕਿਹੜੀਆਂ ਕਿਹੜੀਆਂ ਨੇ? ਰਚਿਤ ਸ਼ਬਦ ਦੀਆਂ ਕਿਸਮਾਂ ਬਹੁਤ ਵਾਰ ਪੁੱਛੀਆਂ ਹੋਈਆਂ ਨੇ। ਅਰਥ ਦੇ ਪੱਖ ਤੋਂ ਸ਼ਬਦ ਦੋ ਤਰ੍ਹਾਂ ਦੇ ਨੇ, ਜਾਂ ਮੀਨਿੰਗ ਦੇ ਰਿਹਾ ਜਾਂ ਨਹੀਂ। ਸਾਰਥਿਕ ਸ਼ਬਦ ਅੱਗੇ, ਸਾਰਥਿਕ ਸ਼ਬਦ ਕਿੰਨੀਆਂ ਕਿਸਮਾਂ ਦੇ ਨੇ? ਅੱਠ ਕਿਸਮਾਂ ਦੇ ਨੇ। ਪੀਟੀ ਪਲੱਸ ਬੀ ਨੇ ਪੁੱਛਿਆ ਹੋਇਆ। ਲਾਸਟ ਦੇ ਵਿੱਚ ਕੱਲ ਤੋਂ ਇਹ ਸ਼ਬਦਾਂ ਵਾਲੀ ਮੈਂ ਰਿਵੀਜ਼ਨ ਕਰਵਾ ਦੂੰਗੀ। ਜਿਹੜੇ ਬੱਚੇ ਦਾ ਕੱਲ ਸੀਗਾ ਮੈਸੇਜ ਕਿ ਮੈਮ ਸ਼ਬਦ ਬਾਰੇ ਸਾਨੂੰ ਜ਼ਰੂਰ ਦੱਸ ਦਿਓ ਕਿ ਸ਼ਬਦ ਆਪਾਂ ਕਿਹਨੂੰ ਆਖਾਂਗੇ।
ਓਕੇ, ਅੱਜ ਦੀ ਕਲਾਸ ਦੇ ਵਿੱਚ ਇੰਨੇ ਹੀ ਸਵਾਲ ਸੀਗੇ, ਤੇਰਾਂ ਹੀ ਸਵਾਲ ਸੀਗੇ, ਵੀਹ ਨਹੀਂ ਲੈ ਕੇ ਆਂਦੇ, ਉਹਦੇ ਵਾਸਤੇ ਸੌਰੀ। ਤਾਂ ਹੁਣ ਤੁਸੀਂ ਦੱਸੋ ਤੇਰਾਂ ਦੇ ਵਿੱਚੋਂ ਤੇਰਾਂ ਕਿਹੜੇ ਕਿਹੜੇ ਬੱਚਿਆਂ ਦੇ ਆਏ ਨੇ? ਆਏ ਹੋਣਗੇ ਤੇਰਾਂ ਦੇ ਵਿੱਚੋਂ ਤੇਰਾਂ। ਕੱਲ ਨੂੰ ਜਿਹੜੇ ਪੀ ਵਾਈ ਕਿਊ ਰਹਿ ਗਏ, ਇੱਕ ਵਾਰੀ ਪੜਨਾਮ ਦੇ ਪੀ ਵਾਈ ਕਿਊ ਕਰਾਂਗੇ ਤੇ ਨਾਲ ਹੀ ਲੈ ਕੇ ਆਵਾਂਗੇ ਪੁਰਖਵਾਚਕ ਤੇ ਨਿਜਵਾਚਕ ਦੇ ਵਿੱਚ ਹਾਈ ਲੈਵਲ ਦੇ ਬਣਾ ਕੇ ਐਮ ਸੀ ਕਿਊ। ਹਾਂਜੀ ਮਨਦੀਪ ਸਿੰਘ, ਸਹੀ ਆ। ਮੂਲ ਜਾਂ ਰਚਿਤ ਸ਼ਬਦ, ਰਚਿਤ ਸ਼ਬਦ ਦੀਆਂ ਅੱਗੇ ਦੋ ਕਿਸਮਾਂ ਕਿਹੜੀਆਂ ਕਿਹੜੀਆਂ ਨੇ? ਤੇਰਾਂ ਚੋਂ ਤੇਰਾਂ, ਪਿੰਕੀ ਤੇਰਾਂ, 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 ਤੇਰਾਂ। ਕੀ ਹੋਇਆ ਰਮਨਦੀਪ ਕੌਰ? ਬਾਰਾਂ, ਬਾਰਾਂ, ਤੇਰਾਂ ਚੋਂ ਬਾਰਾਂ ਕਿਹੜਾ ਗਲਤ ਹੋਇਆ ਲਵਪ੍ਰੀਤ ਕੌਰ ਤੇ ਉੱਪਰ ਜਿਹੜੀ ਗੁੜੀਆ ਦੇ? ਕਿਹੜਾ ਇੰਨੇ ਸੌਖਿਆਂ ਦੇ ਵਿੱਚੋਂ ਵੀ ਇੱਕ ਗਲਤ ਕਰ ਗਏ? ਅੱਜ ਵਾਲੇ ਦਾ ਸੀ ਪੀ ਵਾਈ ਕਿਊ। ਅੱਜ ਵਾਲੇ ਸਵਾਲ ਘੱਟ ਨੇ, ਮੈਂ ਮੰਨਦੀ ਆ, ਵੀਹ ਲੈ ਕੇ ਆਉਣੇ ਸੀਗੇ ਬਟ ਤੇਰਾਂ ਹੀ ਨੇ। ਅਸਲ ਵਿੱਚ ਡਿਟੇਲ ਜਿਹੜੀ ਪੜਨਾਮ ਦੀ ਉਹ ਸੀਗੀ ਤਾਂ ਥਿਊਰੀ ਸੀਗੀ ਹਾਈ ਲੈਵਲ ਦੀ, ਉਹ ਮੈਂ ਟਾਈਪਿੰਗ ਕਰ ਰਹੀ ਸੀਗੀ। ਸੱਤ ਹੀ ਘੱਟ ਆ ਬਾਈ, ਕੀ ਹੋ ਗਿਆ? ਕੱਲ ਨੂੰ ਮੈਂ ਸੱਤ ਵੱਧ ਲਿਆਉਂਗੀ। ਅੱਜ ਜਿਹੜੇ ਸੱਤ ਨਹੀਂ ਆਏ ਉਹ ਮੈਂ ਕੱਲ ਨੂੰ ਲਿਆਉਂਗੀ। ਓਕੇ, ਕੱਲ ਨੂੰ ਮੈਂ ਸਤਾਈ ਨੰਬਰ ਸਤਾਈ ਸਵਾਲ ਲਿਆਉਂਗੀ। ਓਕੇ ਓਕੇ ਓਕੇ, ਠੀਕ ਆ। ਅੱਜ ਦੀ ਕਲਾਸ ਇੱਥੇ, ਕੱਲ ਨੂੰ ਮਿਲਦੇ ਆ। ਕੱਲ ਨੂੰ ਹਾਈ ਲੈਵਲ ਲੈ ਕੇ ਆਵਾਂਗੇ। ਜਿਹੜੇ ਬੱਚਿਆਂ ਨੂੰ ਇਦਾਂ ਲੱਗਿਆ ਕਿ ਉਹ ਤਿਆਰੀ ਕਰਕੇ ਆਏ ਹੋਣਗੇ, ਫਿਰ ਚੰਗੀ ਤਿਆਰੀ ਕਰਕੇ ਲੈ ਕੇ ਆਓ। ਕੱਲ ਨੂੰ ਮੈਂ ਇਦਾਂ ਦੇ ਬਣਾ ਕੇ ਲੈ ਕੇ ਆਉਂਗੀ। ਜੇ ਮੈਂ ਸਤਾਈ ਲੈ ਕੇ ਆਂਦੀ, ਮੈਂ ਪੰਦਰਾਂ ਤੋਂ ਟੱਪਣ ਨਹੀਂ ਦੇਣੇ। ਹਾਂਜੀ, ਗੁਰਬਾਣੀ ਦੇ ਵਿੱਚ ਇੱਕ ਦੋ ਵੇਖੇ ਨੇ ਆਪਾਂ ਪੀ ਵਾਈ ਕਿਊ ਆਉਂਦੇ ਨੇ ਗੁਰਬਾਣੀ ਦੇ ਵਿੱਚ ਵੀ, ਕਿਉਂਕਿ ਗੁਰਬਾਣੀ ਦੇ ਟਾਈਮ ਜਿਹੜੀ ਵਿਆਕਰਨ ਸੀ ਤੇ ਅੱਜ ਦੇ ਟਾਈਮ 'ਚ ਬਹੁਤ ਚੇਂਜ ਹੋਇਆ ਹੋਇਆ, ਕਈ ਵਾਰ ਤੁਲਨਾ ਕਰਕੇ ਪੁੱਛ ਲੈਂਦੇ ਨੇ। ਐਮਸੀਕਿਊ ਦੇ ਵਿੱਚ ਕਵਰ ਕਰਵਾ ਦਾਂਗੇ। ਬਹੁਤਾ ਡਿਟੇਲ 'ਚ ਜਾਂ ਕੋਈ ਬੁੱਕ ਪੜ੍ਹਨ ਦੀ ਲੋੜ ਨਹੀਂਗੀ, ਜਿੰਨਾ ਕੁ ਆਪਾਂ ਕਰਵਾਤਾ ਉਹਨਾਂ ਕੁ ਬਹੁਤ ਆ। ਹਾਂਜੀ, ਸਮਾਸੀ ਸ਼ਬਦ, ਸਮਾਸ ਸ਼ਬਦ ਦਾ ਮੀਨਿੰਗ ਹੁੰਦਾ ਕਿਸੇ ਨੂੰ ਜੋੜਨਾ, ਤੇ ਜੋੜਨੀ ਪਾ ਕੇ ਉਹ ਸ਼ਬਦ ਆਉਂਦੇ ਨੇ, ਤੇ ਆਸੇ-ਪਾਸੇ ਕੀ ਹੁੰਦਾ? ਹਮੇਸ਼ਾ ਮੂਲ ਸ਼ਬਦ ਹੁੰਦਾ। ਓਕੇ, ਇੱਕ ਵਾਰੀ ਕੱਲ ਨੂੰ ਫੇਰ ਪੜਨਾਮ ਪੜ੍ਹ ਕੇ ਆਉਣਾ। ਵਿਸ਼ੇਸ਼ਣ ਤੇ ਬਹੁਤ ਲੇਟ ਜਾਵਾਂਗੇ ਅਗਲੇ ਹਫਤੇ, ਨਾਮ ਤੇ ਪੜਨਾਮ ਪੜ੍ਹ ਕੇ ਆਇਓ। ਮਿਲਦੇ ਹਾਂ।